ਹੋ ਕੇ ਗੇੜਾ ਲਵਾ ਰਹੇ, ਵੱਡਾ ਸਤਿਕਾਰ ਜਿਹੜਾ ਮੱਲਾਂ ਨੂੰ ਦੇ ਰਹੇ ਹੈ। ਪੰਜਾਬ ਦੀ ਧਰਤੀ ਹੈ, ਦੁਆਬੇ ਦੀ ਧਰਤੀ ਹੈ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਅਕਲਪੁਰ ਨਗਰ ਹੈ, ਜਿੱਥੇ ਧੰਨ ਧੰਨ ਬਾਬਾ ਸੰਗਤਾਂ ਵੱਲੋਂ ਪਹਿਲਵਾਨਾਂ ਨੂੰ ਦਿੱਤੇ ਜਾਂਦੇ ਹੈ। ਆ ਵੀ ਸੋਨੀ ਸਿਉੜਾ ਤੇ ਲਾਲ, ਜਲਦੀ ਆ ਜਾਓ ਜੀ। ਤੀਰਥ ਮਾਲਾ ਇਹ ਵੀ ਮੱਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ। ਬਹੁਤ ਵੱਡੀ ਕੁਸ਼ਤੀ ਤੇ ਬਹੁਤ ਵੱਡਾ ਮਾਣ ਸਨਮਾਨ ਜਿਹੜਾ ਹੈ ਉਹ ਪਹਿਲਵਾਨਾਂ ਦਾ ਇਸ ਪਾਵਨ ਪਵਿੱਤਰ ਦਰਬਾਰ ਤੋਂ ਜਿਹੜਾ ਉਹ ਕੀਤਾ ਜਾਂਦਾ ਹੈ। ਇਹ ਕਿਰਪਾ ਉਸ ਮਾਲਕ ਦੀ ਹੈ, ਕਿਰਪਾ ਉਸ ਪਰਮਾਤਮਾ ਦੀ ਹੈ, ਕਿਰਪਾ ਧੰਨ ਧੰਨ ਬਾਬਾ ਰੋੜੀ ਪੀਰ ਜੀ ਦੀ ਕਿਰਪਾ ਹੈ, ਜਿਨ੍ਹਾਂ ਦੇ ਕਰਕੇ ਅੱਜ ਉਹਨਾਂ ਪਹਿਲਵਾਨਾਂ ਦਾ ਨਾਲੋਂ ਨਾਲ ਕਰ ਰਹੇ ਹੈ। ਤੇ ਅਗਲੀ ਕੁਸ਼ਤੀ ਦੇ ਮੱਲ ਸੋਨੀ ਸਿਹੋੜਾ ਆਜੋ ਅਖਾੜੇ ਦੇ ਵਿੱਚ ਤੇ ਤੀਰਥ ਮਾਲਾ। ਇਸ ਕੁਸ਼ਤੀ ਦੇ ਨਾਲ ਹੀ ਫਿਰ ਗਾਮਾ ਭੈਣੀ ਤੇ ਰਣਜੀਤ ਵੀਲਾ, ਇਹ ਵੀ ਤਿਆਰੀ ਰੱਖੋ ਵੀ ਦੋਨੋਂ। ਸੰਗਤ ਨੂੰ ਬੇਨਤੀ, ਧੰਨ ਧੰਨ ਬਾਬਾ ਰੋੜੀ ਪੀਰ ਜੀ ਦੇ ਨਾਂ ਤੇ ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰਦੇ ਅੱਜ ਦੀ ਇੱਕ ਨੰਬਰ ਦੀ ਆਹ ਵੱਡੀ ਕੁਸ਼ਤੀ ਜਿਹੜੀ ਆ ਅਖਾੜਾ ਪਾਤਸ਼ਾਹ ਦੇ ਵਿੱਚ ਇਸ ਸਮੇਂ ਜਿਹੜੀ ਆ ਸ਼ੁਰੂ ਹੋ ਗਈ ਹੈ। ਧਰਤੀ ਮਾਤਾ ਨੂੰ ਟੇਕਿਆ ਮੱਥਾ, ਇੱਕ ਪਾਸੇ ਪਰਮਿੰਦਰ ਡੁਮਛੜੀ ਤੇ ਦੂਜੇ ਪਾਸੇ ਸਰਾਜ ਪਹਿਲਵਾਨ ਆ, ਕਹਿੰਦੇ ਰਾਮੇਵਾਲ ਦੀ ਧਰਤੀ ਦਾ ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਵੀ ਕੁਸ਼ਤੀ ਚੋਟੀ ਦੀ ਹੋਣੀ ਹੈ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੱਡਦੇ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੇ ਨੀ ਜਾਂਦੇ ਸੋਹਣਿਆ। ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦੇਣ ਸੋਹਣਿਆ। ਇਹ ਤਾਂ ਮਿਹਨਤਾਂ ਕਰਨੀਆਂ ਪੈਂਦੀਆਂ, ਖੁਰਾਕਾਂ ਖਾਣੀਆਂ ਪੈਂਦੀਆਂ, ਫੇਰ ਮੱਲ ਜਾ ਕੇ ਇਹਨਾਂ ਖਾੜਿਆਂ ਦੇ ਵਿੱਚ ਆਪਣੇ ਕੁਸ਼ਤੀ ਦੇ ਜ਼ੋਰ ਦਿਖਾਉਂਦੇ ਆ। ਇੱਕ ਪਾਸੇ ਹਿੰਦੁਸਤਾਨ ਦਾ ਆਹ ਸੁਪਰ ਡੁਪਰ ਪਹਿਲਵਾਨ ਹੈ ਭਾਰਤ ਕੇਸਰੀ ਮੱਲ ਪਰਮਿੰਦਰ ਡੁਮਛੜੀ ਤੇ ਦੂਜੇ ਪਾਸੇ ਦੇਖਦੇ ਕਿ ਗੱਭਰੂ ਨੌਜਵਾਨ ਆਹ ਸਰਾਜ ਵੀ ਰਾਮੇ ਵਾਲ ਕਿਸੇ ਤੋਂ ਘੱਟ ਨਹੀਂ। ਆਹ ਪੂਰੀ ਕੋਸ਼ਿਸ਼ ਹੈ ਬਈ, ਦੋਨਾਂ ਪਹਿਲਵਾਨਾਂ ਲਈ ਵੀ ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ। ਬਹੁਤ ਵੱਡਾ ਮਾਣ ਹੈ ਵੱਡੇ ਮੱਲ ਦੇ ਨਾਲ ਘੁਲਣੇ ਵੀ ਬੜਾ ਬੁਲੰਦ ਬੱਬਰ ਸ਼ੇਰਾਂ ਵਾਲਾ ਹੌਸਲਾ ਚਾਹੀਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਾਜ਼ਰੀ ਦਰਵੇਸ਼ ਬੀਬੀ ਹਰਜੀਤ ਕੌਰ ਜੀ, ਅਸੀਂ ਧੰਨਵਾਦ ਕਰਦੇ ਹਾਂ ਗੱਦੀ ਨਸ਼ੀਨ ਦੀਪ ਕਾਦਰੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਮਾਲਕ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਹੱਥ ਰੱਖੇ। ਮਿਹਰ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਸ਼ਾਨਦਾਰ। ਹਾਂ, ਸਾਡੇ ਪਰਸ਼ੋਤਮ ਐਸਆਈ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਪਾਸੇ ਉਹ ਵੀ ਵੱਡੀਆਂ ਜ਼ਿੰਮੇਵਾਰੀਆਂ ਦੇਖੋ ਨਿਭਾ ਰਹੇ ਆ। ਸਾਡਾ ਮੰਨਾ ਪ੍ਰੈਸ ਰਿਪੋਰਟਰ, ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਆ। ਸਾਡੇ ਪਰਸ਼ੋਤਮ ਐਸਆਈ ਸਾਹਿਬ, ਉਹਨਾਂ ਦਾ ਵੀ ਧੰਨਵਾਦ।
ਸਾਡਾ ਨਿੰਮਾ ਪ੍ਰੈਸ ਰਿਪੋਰਟਰ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੀਡੀਆ ਤੋਂ ਅੱਜ ਖੇਡ ਮੇਲੇ ਨੂੰ ਬੜੇ ਵਧੀਆ ਢੰਗ ਨਾਲ ਕਵਰਿੰਗ ਕਰ ਰਹੇ ਹੈ। ਉੱਥੇ ਅੱਜ ਦੀ ਇੱਕ ਨੰਬਰ ਦੀ ਵੱਡੀ ਆਹ ਝੰਡੇ ਦੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਆਹ ਬੱਲੇ ਬੱਲੇ ਕਰਾਈ ਜਾਂਦੇ ਆ। ਇੱਕ ਪਾਸੇ ਪਰਮਿੰਦਰ ਹੈ ਤੇ ਦੂਜੇ ਪਾਸੇ ਆਹ ਸਰਾਜ ਵੀ ਦੇਖ ਲਿਆ ਰਾਮੇ ਵਾਲੀਆ, ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ, ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਚੋਟੀ ਦੀ ਕੁਸ਼ਤੀ ਹੈ ਕਿ ਪਿੰਜਰਾ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਵਰਗਾ ਨਜ਼ਾਰਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਹੋਵੇ ਭਾਵੇਂ ਸੋਨੇ ਦੀ, ਪਾ ਕੇ ਗੁਰਦੁਆਰੇ ਮੰਦਰ ਨਹੀਂ ਜਾ ਸਕਦਾ। ਤਾਰੂ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਨਹੀਂ ਪਾਰ ਜਾ ਸਕਦਾ। ਇੱਧਰ ਸਾਡਾ ਵੀਰ ਕਿ ਸ਼ੇਰ ਭੁੱਖਾ ਤਾਂ ਮਰਦਾ ਮਰ ਜਾਊ, ਪਰ ਮਰਦਾ ਮਰਦਾ ਘਾਹ ਨਹੀਂ ਖਾ ਸਕਦਾ। ਇਹ ਵੱਡੇ ਸ਼ੇਰ ਹੈ, ਇਹ ਬੱਬਰ ਸ਼ੇਰ ਹੈ ਜਿਹੜੇ ਖਾੜੇ 'ਚ ਅੱਜ ਝੰਡੀ ਦੀ ਵੱਡੀ ਕੁਸ਼ਤੀ ਦਿਖਾ ਰਹੇ ਹੈ। ਉੱਪਰਲੇ ਪਾਸੇ ਪਰਮਿੰਦਰ ਡੋਮਛੜੀ ਹੈ, ਹੇਠਲੇ ਪਾਸੇ ਸਿਰਾਜ ਹੈ। ਦੇਖਦੇ ਕਿ ਦੁੱਧ ਮੱਖਣਾ ਦੇ ਨਾਲ ਹੁਣ ਕਿਹੜਾ ਮੱਲ ਇਸ ਕੁਸ਼ਤੀ ਦਾ ਆਰ ਪਾਰ ਦਾ ਫੈਸਲਾ ਕਰਦਾ ਹੈ। ਵੱਡਾ ਪਹਿਲਵਾਨ ਇਸ ਸਮੇਂ ਭਾਰਤ ਕੇਸਰੀ ਮੱਲ ਪਰਮਿੰਦਰ ਡੋਮਛੜੀ। ਉੱਪਰਲੇ ਪਾਸੇ ਬਸ ਰਾਜ ਵੀ ਕਿਸੇ ਤੋਂ ਘੱਟ ਨਹੀਂ, ਹੇਠਾਂ ਬੈਠਾ ਵੀ ਮੱਲ ਕੋਈ ਵਿਉਂਤਬੰਦੀ ਬਣਾਉਂਦਾ, ਕੋਈ ਦਾਅ ਪੇਚ ਮਾਰਦਾ। ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ। ਆਹ ਲੱਗਾ ਹੋਇਆ ਜ਼ੋਰ ਹੈ, ਜ਼ੋਰ ਤੇ ਜਵਾਨੀ ਕਹਿੰਦੇ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਯਾਰ ਆਹ ਸਾਨਾਂ ਵਾਲਾ ਭੇੜ ਹੈ। ਅੱਜ ਤਾਂ ਬੱਬਰ ਸ਼ੇਰਾਂ ਦੇ ਆਹ ਮੁਕਾਬਲੇ ਆ ਦੋਨਾਂ ਪਹਿਲਵਾਨਾਂ ਵਿਚਕਾਰ, ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ। ਆ ਬੱਲੇ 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 ਬੱਲੇ, ਆ ਹੋ ਗਈ ਬੱਲੇ ਬੱਲੇ। ਆ ਸਰਾਜ ਵੀ ਕਿਸੇ ਤੋਂ ਘੱਟ ਨਹੀਂ, ਮਾਰੇ ਤਾੜੀਆਂ ਆ ਸਿਰੇ ਦੀ ਕੋਈ। ਪਰ ਦੂਜੇ ਪਾਸੇ ਆ ਪਰਮਿੰਦਰ ਡੋਮਛੜੀ ਪਹਿਲਵਾਨ ਹੈ, ਮਾਲਕ ਦੀ ਰਹਿਮਤ ਹੈ, ਲੰਮੇ ਸਮੇਂ ਤੋਂ ਪਹਿਲਵਾਨੀ ਦੇ ਖੇਤਰ 'ਚ ਆ ਸਿਰੇ ਦੀਆਂ ਕੁਸ਼ਤੀਆਂ ਲੜੀਆਂ, ਸਿਰੇ ਦੇ ਮੁਕਾਬਲੇ ਕੀਤੇ ਹੈ, ਨਿਮਰਤਾ ਫੁੱਲ ਹੈ, ਮੁਕਾਬਲਾ ਚੋਟੀ ਦਾ। ਉੱਪਰਲੇ ਪਾਸੇ ਡੋਮਛੜੀ ਪਰਮਿੰਦਰ ਡੋਮਛੜੀ ਤੇ ਹੇਠਲੇ ਪਾਸੇ ਆ ਰਾਮੇ ਵਾਲੀਆ ਗੱਭਰੂ ਨੌਜਵਾਨ। ਦੇਖਦੇ ਆ ਕਿ ਸਰਾਜ ਵੀ ਕੋਈ ਵਿਉਂਤਬੰਦੀ ਬਣਾਉਂਦਾ। ਦਾਤੇ ਦੀ ਬੜੀ ਅਪਾਰ ਕਿਰਪਾ ਦਾਤਿਆਂ ਦੀ, ਝੰਡੀ ਦਾ ਗੇੜਾ ਲੱਗ ਰਿਹਾ। ਧੰਨ ਧੰਨ ਬਾਬਾ ਰੋੜੀ ਪੀਰ ਜੀ ਮਿਹਰ ਭਰਿਆ ਹੱਥ ਰੱਖਣ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਪਹਿਲਵਾਨਾਂ ਦੀ ਤੰਦਰੁਸਤੀ ਬਣਾਈ ਰੱਖਣ, ਮਾਲ ਡੰਗਰ ਪਸ਼ੂ ਦੀ ਤੰਦਰੁਸਤੀ ਵਾਸਤੇ ਇਹ ਵੱਡਾ ਦੰਗਲ ਹੈ ਜਿਹੜਾ ਇਸ ਪਾਵਨ ਪਵਿੱਤਰ ਆਹ ਧਰਤੀ ਤੇ ਕਰਾਇਆ ਜਾ ਰਿਹਾ ਹੈ। ਤੇ ਕੁਸ਼ਤੀ ਵੀ ਚੋਟੀ ਦੀ ਇਸ ਸਮੇਂ ਦੋਨਾਂ ਮੱਲਾਂ ਵਿਚਕਾਰ ਖਾੜੇ ਦੇ ਵਿੱਚ ਚੱਲ ਰਹੀ ਹੈ। ਇੱਧਰ ਸਾਡੇ ਏਐਸਆਈ ਪਰਸ਼ੋਤਮ ਜੀ ਵੀ ਤੱਕ ਰਹੇ ਹੈ ਕਿ ਅੱਜ ਪੰਜਾਬ ਪੁਲਿਸ ਦਾ ਵੱਡਾ ਅਫਸਰ ਹੈ। ਆਹ ਵੱਡੀ ਕੁਸ਼ਤੀ ਹੈ, ਆਹ ਰੱਖਿਆ ਧੌਣ ਤੇ ਗੋਡਾ, ਪਰ ਦੇਖਦੇ ਹਾਂ ਕਿ ਮੱਲ ਆਹ ਦੋਨੋਂ ਹੀ ਚੋਟੀ ਦੇ ਆ ਜਿਹੜੇ ਮੈਦਾਨ ਦੇ ਵਿੱਚ ਇਸ ਸਮੇਂ ਕੁਸ਼ਤੀ ਦੇ ਜ਼ੋਰ ਦਿਖਾ ਰਹੇ ਹੈ। ਸਾਡੇ ਮਿਹਰ ਪਹਿਲਵਾਨ ਜੀ ਦਾ ਧੰਨਵਾਦ ਕਰਦੇ ਹਾਂ। ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਅੱਜ ਸਾਰੀ ਪ੍ਰਬੰਧਕ ਕਮੇਟੀ ਦੇ ਨਾਲ ਹੋ ਕੇ ਨਿਭਾਈਆਂ। ਪਰ ਚੋਟੀ ਦਾ ਮੁਕਾਬਲਾ, ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ। ਜ਼ੋਰ ਜਵਾਨੀ ਦੇ ਮੁਕਾਬਲੇ ਖਾੜੇ ਦੇ ਵਿੱਚ ਹੋ ਰਹੇ ਹੈ ਕਿ ਰਸ ਮਾਂ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਿਲਾਉਂਦਾ, ਭੈਣ ਦੁੱਧ ਪਿਲਾਉਂਦੀ ਐ, ਆ ਮਾਲਿਸ਼ ਛੋਟੇ ਤੋਂ ਕਰਵਾਉਂਦਾ। ਪੰਮਿਆ ਤੱਕ ਖਾੜਿਆਂ 'ਚ ਆ ਸਾਹਮਣੇ ਕਹਿੰਦੇ ਬੱਬਰ ਸ਼ੇਰ ਅੱਜ ਪਰਮਿੰਦਰ ਵੱਖਰੇ ਜ਼ੋਰ ਦਿਖਾਉਂਦਾ। ਪਰ ਦੂਜੇ ਪਾਸੇ ਸਰਾਜ ਵੀ ਵਧੀਆ ਪਹਿਲਵਾਨ ਹੈ, ਕੋਈ ਵਧੀਆ ਦਾ ਪੇਜ ਆ ਮਾਰਨ ਦੀ ਫੁੱਲ ਕੋਸ਼ਿਸ਼ ਹੈ, ਆ ਪੱਟੀ ਲੱਗਣ ਦੀ ਕੋਸ਼ਿਸ਼ ਹੈ ਕਿ ਖੁੱਚ ਪੱਟਣੀ ਤੇ ਬੜੀ ਔਖੀ ਹੁੰਦੀ ਮਾਰਨੀ ਢਾਕ ਮਿੱਤਰੋ। ਆ ਦਾ ਮਿਹਨਤਾਂ ਦੇ ਨਾਲ ਸੱਪੇ ਲੱਗਦੇ ਤੇ ਖਾ ਕੇ ਖਰਾਕ ਮਿੱਤਰੋ। ਇੱਕ ਪਾਸੇ ਚੜ੍ਹਦੀ ਬਰੇਸ ਵਾਲਾ ਆ ਸਰਾਜ ਆ ਪਹਿਲਵਾਨ, ਪਰ ਦੂਜੇ ਪਾਸੇ ਆ ਕਹਿੰਦੇ ਪਰਮਿੰਦਰ ਹੈ। ਬੜੀ ਡੇਂਜਰ ਪੋਜੀਸ਼ਨ ਦੇ ਉੱਤੇ ਕੁਸ਼ਤੀ ਹੈ। ਪਰ ਦੇਖਦੇ ਕਿ ਇੱਕ ਵਾਰੀ ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ ਤੇ ਇੱਕ ਵਾਰੀ ਧੰਨ ਧੰਨ ਬਾਬਾ ਰੋੜੀ ਪੀਰ ਜੀ ਦੇ ਨਾਂ ਤੇ ਵੀ ਖੁੱਲ ਕੇ ਤਾੜੀਆਂ ਮਾਰ ਦਿਓ ਜਰਾ ਜ਼ੋਰਦਾਰ, ਕਿਉਂਕਿ ਕਿਰਪਾ ਉਸ ਮਾਲਕ ਦੀ ਹੈ, ਕਿਰਪਾ ਉਸ ਰਹਿਮਤ ਦੀ ਹੈ, ਕੋਈ ਕਿਰਪਾ ਉਸ ਅੱਲਾ ਦੀ ਹੈ। ਤੇਤੀ ਕਰੋੜ ਦੇਵੀ ਦੇਵਤਿਆਂ ਦੀ ਰਹਿਮਤ ਹੈ ਕਿ ਅੱਜ ਅਕਲਪੁਰ ਦੀ ਧਰਤੀ ਤੇ ਵੱਡਾ ਛਿੰਝ ਮੇਲਾ ਤੇ ਬਹੁਤ ਬੱਲੇ ਬੱਲੇ। ਪਰ ਨਾਲ ਹੀ ਕਹਿੰਦੇ ਕੁਸ਼ਤੀ ਦਾ ਫੈਸਲਾ ਹੀ ਹੋ ਗਿਆ, ਦਾ ਮਾਰਿਆ। ਸੋ ਜੋ ਕਮੇਟੀ ਦਾ ਫੈਸਲਾ ਹੋ ਗਿਆ, ਬਹੁਤ ਹੀ ਵਧੀਆ ਗੱਭਰੂ ਨੌਜਵਾਨ ਹੈ ਇਸ ਸਮੇਂ। ਕੋਈ ਨਹੀਂ, ਕੋਈ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਪਰਮਿੰਦਰ ਹੈ, ਏਡੀ ਗੱਲ ਨਹੀਂ, ਕਹਿੰਦਾ ਕੋਈ ਗੱਲ ਨਹੀਂ, ਜਦੋਂ ਸੰਗਤਾਂ ਕਹਿਣਗੀਆਂ ਉਦੋਂ ਆਪਾਂ ਗੱਲ ਕਰਾਂਗੇ। ਪਰ ਚਲੋ ਜੋ ਵੀ ਫੈਸਲੇ ਹੈ ਸਭ ਕਮੇਟੀ ਭਾਵੇਂ ਵੱਡਾ ਮੁਕਾਬਲਾ ਚੋਟੀ ਦਾ, ਉੱਪਰਲੇ ਪਾਸੇ ਪਰਮਿੰਦਰ ਹੈ, ਹੇਠਲੇ ਪਾਸੇ ਸਰਾਜ ਹੈ। ਆਹ ਰਾਮੇ ਵਾਲੀਆ ਵੀ ਕਿਸੇ ਤੋਂ ਘੱਟ ਨਹੀਂ। ਆਹ ਬੱਲੇ ਬੱਲੇ ਕਰਾਤੀ ਹੈ, ਮਾਰੋ ਤਾੜੀਆਂ। ਪਰਮਿੰਦਰ ਡੌਂਸਰੀ ਪਹਿਲਵਾਨ ਨੇ ਕੁਸ਼ਤੀ ਜਿੱਤ ਲਈ ਹੈ। ਜੈਕਾਰਾ ਧੰਨ ਧੰਨ ਬਾਬਾ ਰੋੜੀ ਪੀਰ ਜੀ ਦਾ, ਉਹ ਸਾਚੇ ਦਰਬਾਰ ਕੀ ਜੈ।
ਉਹ ਦਿੰਨੇ ਆ ਡੈਡੀ, ਉਹ ਕਹਿੰਦੇ ਨਹਾ ਕੇ ਅਸੀਂ ਆਉਂਦੇ ਇੱਧਰ ਇਹਨਾਂ ਨੂੰ ਦੇਣੇ ਆ।
ਕੋਈ ਨਹੀਂ, ਕੋਈ ਨਹੀਂ।
ਮੈਂ ਥੋੜਾ ਕਹਿੰਦੇ ਦੇ।
ਇੱਥੇ ਆ ਪਤਾ।
ਇੱਕ ਇੱਧਰ ਤੋਂ ਗੁੜ ਨਹੀਂ ਲੈ ਕੇ ਮੂੰਹ
ਉੱਪਰਲੇ ਪਾਸੇ ਬਸ ਠੀਕ ਹੈ।
ਗੁੜ ਲੈ ਕੇ ਨਿੱਕੋ।
ਅੱਜ ਝੋਨਾ ਨਹੀਂ ਲਗਾਇਆ ਲੱਗਦਾ ਅੱਜ ਫਿਰ।
ਹਰਸ਼ ਆ ਜਾ ਪਿੱਛੇ ਖੜਾ।
ਹੱਥ ਕਿੱਥੇ ਆ?
ਇੱਧਰ ਆਓ ਇੱਧਰ। ਇੱਕ ਭਾਜੀ ਭਾਜੀ ਤੋਂ ਬਣਾਉਣਾ ਭਾਜੀ ਤੋਂ।
ਤੂੰ ਬੰਨ ਪੁੱਤ। ਇੱਧਰ ਹੁਣ ਇਹਨੂੰ ਪੱਗ ਦੇ ਦੇਣੀ ਆ।
ਲਿਆਓ ਜੀ ਲਿਆਓ।
ਮਨ ਪਰਵਾਹ ਦੇ ਬੰਦੇ
ਕਿੱਥੇ ਆ?
ਇਹ ਲਓ ਜੀ, ਭਲਵਾਨ ਹੋਣਾ ਚੇਲਾ ਹੀ ਆ ਜੀ, ਸ਼ਿਕਾਰ ਦਾ ਭਲਵਾਨ।
ਨਹੀਂ, ਮੈਂ ਹੁਣ ਇਹਨੂੰ ਦੇਤਾ ਸਾਰਾ ਕੁਝ। ਇਹ ਸਰੋਪਾ ਲਿਆ ਵੇ ਪਰਿਵਾਰ ਦੇ ਸਰੋਪਾ ਪਾਈਏ।
ਅਜੇ ਨਹੀਂ, ਜਦੋਂ ਭਲਵਾਨ
ਸਰੋਪਾ ਲਿਆ ਪਰਿਵਾਰ ਦੇ ਸਰੋਪਾ।
ਭਲਵਾਨ ਜੀ, ਇੱਧਰ ਨੂੰ ਦੇਖਿਓ ਜਰਾ।
ਹੁਣ ਮੈਂ ਪੰਜਾਬ ਦੇ ਮੁੰਡੇ ਨੂੰ ਹੁਣ ਆਪਾਂ ਬੁੜੇ ਹੋ ਗਏ ਤੇ ਮਾਂ ਪੁੱਤ।
ਖੜ ਜਾਓ ਜੀ ਭਲਵਾਨ ਜੀ।
ਆ ਜਾ ਭਲਵਾਨ ਜੀ।
ਮਿਹਰਬਾਨੀ ਜੀ, thank you. Phone ਕਿਹਦਾ ਮੇਰੇ ਕੋਲ ਵੀ? ਮੇਰਾ। ਹਲੋ।
ਸੋਨੇ ਚਾਚੂ।
ਤੇ ਡੈਡੀ ਜੀ ਨੇ
ਵੀਰੇ, ਤੁਸੀਂ ਵੀ ਆ ਜਾਓ ਇੱਥੇ ਆ ਜਾਓ।
ਆ ਜਾ ਤੁਸੀਂ ਵੀ ਇੱਥੇ।
ਹਾਂਜੀ, ਸਾਹਮਣੇ ਦੇਖਿਓ।